ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆ ਮਾਘੀ ਮੇਲੇ ਤੇ ਤੇ ਪੰਜਾਬ ਸਰਕਾਰ ਨੇ ਲਾਇਸੈਂਸ ਬਣਾਉਣੇ ਕਰਤੇ ਬੰਦ, ਨਹੀਂ ਬੰਦ ਕਿਸੇ ਦੇ, ਫਾਈਲਾਂ ਭਰੀ ਜਾਂਦੇ ਆ, ਸਿਫਾਰਸ਼ਾਂ ਵੀ ਪਾਈ ਜਾਂਦੇ, ਨਹੀਂ ਅਸਲਾ ਬਣਦਾ। ਪਰ ਅਸਲਾ ਨਹੀਂ ਬਣਦਾ, ਪਰ ਆਪਾਂ ਨੂੰ ਰਾਖੀ ਰੱਖਣੀ ਪੈਣੀ ਹੈ। ਟਾਈਮ ਮਾੜਾ, ਚਿੱਟੇ ਵਾਲੇ ਦਿਨੋਂ ਦਿਨ ਵਧੀ ਜਾਂਦੇ ਆ। ਤੁਹਾਡੇ ਸਾਹਮਣੇ ਆ ਇੱਕ ਨਸਲ ਆ, ਪੰਜਾਬ ਦੀ ਨਸਲ ਆ, ਇਹ ਪੁਰਾਣੀ ਨਸਲ ਆ। ਪਹਿਲਾਂ ਨੂੰ ਔਡਾਂ ਵਾਲਾ ਕਹਿ ਦਿੰਦੇ ਸੀਗੇ, ਹੁਣ ਬਈ ਗੱਦੀ ਕਹਿੰਦੇ ਇਹਨੂੰ।
ਹਾਂ,
ਤੇ ਹੋਰ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਇਹਨੂੰ ਬਈ?
ਇਹ ਹਿਮਾਲਿਅਨ ਸ਼ੀਪ ਡੌਗ ਕਾਗਜ਼ਾਂ ਦੇ ਵਿੱਚ ਕੇਸੀ ਰਜਿਸਟਰ ਕੀਤੇ ਹੋਏ ਆ।
ਹਾਂਜੀ। ਹਾਂਜੀ, ਠੀਕ ਹੈ।
ਇਹ ਤਿੱਬਤਨ ਮਾਸਟਿਫ ਇੰਡੀਆ ਦੇ ਚੈਂਪੀਅਨ ਆ ਦੋਨੇ, ਸ਼ੋਅ ਹੁੰਦੇ ਆ। ਹੁਣੇ ਜੈਪੁਰ ਜਾ ਰਹੇ ਆ ਉੱਨੀ ਤਰੀਕ ਨੂੰ ਸ਼ੋਅ ਹੁਣ।
ਇਹਨਾਂ ਦੇ ਬਈ ਸ਼ੋਅ 'ਚ ਕੀ ਮੁਕਾਬਲਾ ਹੁੰਦਾ? ਕੋਈ ਕੱਦ ਕੁੱਦ ਦਾ ਹੁੰਦਾ, ਕਿਵੇਂ ਹੁੰਦਾ?
ਨਹੀਂ, ਸ਼ੋਅ ਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਡੌਗ ਦੀ ਕੰਡੀਸ਼ਨ ਦੇਖੀ ਜਾਂਦੀ ਹੈ ਵੀ ਕੰਡੀਸ਼ਨ ਕੇਅਰ ਕਿੱਦਾਂ ਹੈ ਮਾਲਕ ਦੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਇਹਦਾ ਸਟਰਕਚਰ ਦੇਖਿਆ ਜਾਂਦਾ ਵੀ ਇਹਦੇ ਅੰਗ ਪੈਰ ਜਿਹੜੀਆਂ ਲੱਤਾਂ ਬਿਲਕੁਲ ਸਿੱਧੀਆਂ ਸਹੀ ਹੈ, ਇਹਦੇ ਦੰਦ ਦੇਖੇ ਜਾਂਦੇ, ਦੰਦ ਇਹਦੇ ਸਹੀ ਹੈ, ਪੂਰਾ ਸਾਰਾ ਕੁਝ ਦੇ breed ਚ ਪ੍ਰੋਪਰ ਆਉਂਦਾ, ਉਹ ਦੇਖਿਆ ਜਾਂਦਾ।
ਠੀਕ ਹੈ। ਬਾਈ ਅਸੀਂ ਤਾਂ ਸ਼ੋਅ ਹੋਰ ਵੇਖੇ ਆਸਕੀ ਉਸਕੀ ਦੇ ਤੇ ਹੋਰ ਪੈਸਤਿਆਂ ਦੇ ਤੇ ਬੜੇ ਸ਼ੋਅ ਹੁੰਦੇ ਸੀ, ਇਹਨਾਂ ਦੇ ਵੀ ਸ਼ੋਅ ਹੋਣ ਲੱਗ ਗਏ ਬਾਈ?
ਹਾਂ, ਸ਼ੋਅ ਦੇ ਵਿੱਚ ਇਹ ਮੰਨ ਕੇ ਚੱਲੋ ਵੀ ਜਿਵੇਂ ਇਹ ਗਰੁੱਪ ਵੀ ਬਹੁਤ ਵਾਰ ਫਸਟ ਲੱਗਿਆ ਤੇ ਬਹੁਤ ਵਾਰ ਇਹ ਵੈਸਟਰਨ ਸ਼ੋਅ ਲੱਗ ਚੁੱਕਿਆ, ਤਕੜੇ ਤਕੜੇ ਸ਼ੋਅ।
ਹਾਂਜੀ। ਤੁਹਾਡਾ ਉਹ ਤਾਂ ਬਈ ਆਪਣਾ ਪਿੰਡ ਗਵਾਂਢੀ ਆ, ਮੈਨੂੰ ਪਤਾ ਨਾ, ਨਾਂ ਬਹੁਤ ਆ ਤੁਹਾਡਾ ਇਹ ਕੁੱਤਿਆਂ ਦੇ ਵਿੱਚ।
ਹਾਂਜੀ
ਠੀਕ ਹੈ। ਤੇ ਇਹਦੀ ਬਈ ਖਾਦ ਖੁਰਾਕ ਕੀ ਹੈ ਇਹਦਾ? ਜਿਵੇਂ ਇੱਕ ਨਾ ਬਈ ਹੋਰ ਧਾਰਨਾ ਹੈਗੀ ਆ, ਬੁਲੀ ਕੁੱਤੇ ਹੋ ਗਏ, ਪੈਟ ਬਾਲ ਹੋ ਗਏ, ਇਹ ਹੋ ਗਏ, ਅਗਲਾ ਕਹਿੰਦਾ ਯਾਰ ਖਤਰਨਾਕ ਕੁੱਤਾ ਨਾ ਰੱਖੋ, ਠੀਕ ਆ, ਤੇ ਬਈ ਬੱਚਿਆਂ ਨੂੰ ਖਾ ਜਾਂਦਾ ਜਾਂ ਜਾਨਵਰਾਂ ਨੂੰ ਖਾ ਜਾਂਦਾ।
ਹਾਂਜੀ ਹਾਂਜੀ।
ਇਹਦਾ ਬਈ ਕੀ ਚੱਕਰ ਆ ਇਹਦਾ, ਕਿਵੇਂ ਇਹਦਾ ਸੁਭਾਅ ਹੀ ਐ ਗਰਮ ਹੁੰਦਾ ਕਿ ਕੋਈ ਕੰਟਰੋਲ ਵੀ ਹੋ ਸਕਦਾ ਇਹਦੇ?
ਇਹ ਨਾ ਗਾਰਡ ਡੌਗ ਆ, ਰਖਵਾਲੀ ਵਾਸਤੇ ਰੱਖੇ ਜਾਂਦੇ ਆ।
ਹਾਂਜੀ,
ਇਹ ਆਪਣੇ ਰੱਖਣ ਤੇ ਡਿਪੈਂਡ ਕਰਦਾ ਹੈ ਵੀ ਆਪਾਂ ਕਿੱਦਾਂ ਰੱਖ ਰਹੇ ਆ।
ਠੀਕ ਹੈ।
ਜੇ ਆਪਾਂ ਮੰਨ ਕੇ ਚਲੋ ਇੱਕ ਡੌਗ ਨੂੰ ਆਪਾਂ ਖੇਤ ਬੰਨਤਾ ਜਾਂ ਕਿਸੇ ਦੂਰ ਬੰਨਤਾ ਜਿਹਦੇ ਕੋਲੇ ਆਪਾਂ ਜਾਣਾ ਹੀ ਨਹੀਂ, ਉਹ ਖਤਰਨਾਕ ਬਣ ਜਾਂਦਾ ਹੈ।
ਜਾਣਾ ਹੀ ਨਹੀਂ। ਹਾਂ, ਉਹ ਕੌੜ ਬਣ ਜਾਂਦਾ।
ਜੇ ਇਹਨੂੰ ਆਪਾਂ ਪਰਿਵਾਰ 'ਚ ਰੱਖਾਂਗੇ, ਫਰੈਂਡਲੀ ਰੱਖਾਂਗੇ, ਤਾਂ ਫਰੈਂਡਲੀ ਬਣ ਜਾਂਦਾ। ਸਮਝ ਗਏ ਗੱਲ ਤੁਸੀਂ?
ਆਏ ਨੀ ਜਿਵੇਂ ਆਪਣੇ ਹੁਣ ਪਰਿਵਾਰ ਚ ਨਿੱਕਾ ਪਲਿਆ, ਆਪਣੇ ਬੱਚਿਆਂ ਨੂੰ ਨਹੀਂ ਪੈਂਦਾ।
ਹੁਣ ਆਹ ਕੁਛ ਨਹੀਂ ਆਂਦੇ, ਕਿਉਂਕਿ ਇਹ ਦੂਰ ਦੂਰ ਤੱਕ ਗੱਡੀ 'ਚ ਲੈ ਕੇ ਜਾਂਦੇ। ਹੁਣ ਜਿਵੇਂ ਜੈਪੁਰ ਜਾਣਗੇ ਪੰਜ ਸੌ ਕਿਲੋਮੀਟਰ, ਰਾਹ 'ਚ ਢਾਬੇ ਤੇ ਵੀ ਰੁਕਣਾ, ਕਿਤੇ ਅਸੀਂ ਰੈਸਟ ਵੀ ਕਰਨੀ, ਤੇ ਉੱਥੇ ਜਾ ਕੇ ਰੂਮ ਲੈਂਦੇ ਆ, ਹੋਟਲਾਂ ਦੇ ਵਿੱਚ ਰੁਕਦੇ ਆ, ਤਾਂ ਨਾਲ ਹੀ ਰਹਿੰਦੇ ਆ ਸਾਡੇ, ਕੁਛ ਨਹੀਂ ਆਂਦੇ।
ਜਦੋਂ ਬਈ ਮੈਂ ਇੱਧਰ ਆਏ ਤੇ ਆਖੇ ਇਹਦੇ ਕੋਲੇ ਤਾਂ ਖੜੇ ਰਹੋ ਤੇ ਉਹਦੇ ਕੋਲੋਂ ਪਾਸੇ ਕਿਉਂ ਕਰੇਗਾ ਬਈ ਭੈੜਾ।
ਉਹ ਰੱਖਿਆ ਉਸ ਤਰ੍ਹਾਂ ਜੀ, ਅਸੀਂ ਉਹਨੂੰ ਬਾਹਰ ਨਹੀਂ ਕੱਢਿਆ ਅੱਜ ਤੱਕ। ਉਹ ਅਗਰੈਸਿਵ ਹੋ ਗਿਆ ਥੋੜਾ ਜਿਹਾ, ਇਹ ਜਿਵੇਂ ਸ਼ੋਆਂ 'ਚ ਕੱਢਿਆ ਛੋਟੇ ਹੁੰਦੇ।
ਠੀਕ ਠੀਕ ਹੈ। ਇਹਨਾਂ ਦੀ ਤਾਂ ਨਹੀਂ ਬਈ ਲੜਾਈ ਲੜੂਈ ਕਰਾਉਂਦੇ ਜਾਂ ਪਿੱਟ ਬਾਲ ਦੇ ਬੈਨ ਹੋ ਗਏ ਸੀ?
ਨਹੀਂ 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 ਇਹਨਾਂ ਨਹੀਂ ਨਹੀਂ ਇਹਨਾਂ ਨੂੰ ਨਹੀਂ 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 ਬੈਨ ਰੱਖ ਸਕਦੇ ਆ।
ਤੇ ਇਹ ਨਸਲ ਬੈਨ ਤਾਂ ਨਹੀਂ ਬਈ ਇਹ? ਕੋਈ ਵੀ ਰੱਖ ਸਕਦਾ ਇਹਨੂੰ? ਠੀਕ ਹੈ।
ਬਹੁਤ ਵਧੀਆ ਤੇ ਵਫਾਦਾਰ, ਸਭ ਤੋਂ ਵੱਡੀ ਗੱਲ ਵਫਾਦਾਰ ਤੇ ਸਮਝਦਾਰ।
ਉਹਦਾ ਬਈ ਦਿਸੀ ਜਾਂਦਾ, ਇੱਕ ਕੁੱਤਾ ਰੱਖਿਆ ਹੋਵੇ ਭਲਾਂ ਦੀ ਤੁਸੀਂ ਜਿੰਦਾ ਨਾ ਲਾਓ, ਘਰੇ ਹੈ ਨਹੀਂ, ਜਿਹੜੇ ਨੂੰ ਪਤਾ ਚੋਰ ਨੂੰ ਬਈ ਇਹ ਕੁੱਤੇ ਹੈਗੇ ਆ, ਉਹ ਤਾਂ ਆਉਂਦੇ ਨਹੀਂ ਨੇੜੇ ਉਹ।
ਹਾਂਜੀ ਹਾਂਜੀ ਹਾਂ,
ਜੇ ਆ ਗਿਆ ਫਿਰ ਬਈ ਜਾਣ ਨਹੀਂ ਦਿੰਦਾ ਇਹ।
ਨਹੀਂ ਜਾਣਦੇ ਰਖਵਾਲੀ ਨੂੰ ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਰਖਵਾਲੀ ਨੂੰ ਤਾਂ ਐਡੀ ਵਧੀਆ breed ਆ ਇਹ ਵੀ ਐਦੂ ਸਾਨੂੰ ਤਾਂ ਕੋਈ ਹੋਰ ਉੱਤੇ ਲੱਗਦੀ ਨਹੀਂ।
ਠੀਕ ਹੈ,
ਰਖਵਾਲੀ ਦੇ ਵਿੱਚ ਪਹਿਲੇ ਨੰਬਰ ਤੇ breed ਹੈ
ਠੀਕ ਹੈ। ਇੱਕ ਬਈ ਪਹਿਲਾਂ ਨੂੰ ਔਡਾ ਵਾਲਾ ਕਦੋਂ ਕਹਿੰਦੇ ਸੀਗੇ? ਇਹੀ ਕੁੱਤੇ ਨੂੰ ਕਹਿੰਦੇ ਸੀ ਨਾ ਔਡਾ ਵਾਲਾ?
ਇਹ। ਨਾ ਇਹਨਾਂ ਨੂੰ ਓਡਾਂ ਵਾਲਾ ਤਾਂ ਕਹਿੰਦੇ ਸੀ, ਜਿਹੜੇ ਆਪਣੇ ਓਡ ਹੁੰਦੇ ਨੇ ਜਦੋਂ ਪੰਜਾਬ ਚ ਆਉਂਦੇ ਸੀਗੇ ਤਾਂ ਉਹਨਾਂ ਨਾਲ ਉਹ, ਕਿਉਂਕਿ ਇਹ breed ਪਹਾੜਾਂ ਦੀ ਹੈ, ਤਾਂ ਜਦੋਂ ਇਹ ਮੰਨ ਕੇ ਚਲੋ ਓਡ ਇੱਧਰ ਆਉਂਦੇ ਸੀਗੇ ਤਾਂ ਉਹ ਆਪਦੇ ਨਾਲ ਡੌਗ ਲੈ ਕੇ ਆਉਂਦੇ ਸੀ, ਤੈਨੂੰ ਓਡਾਂ ਵਾਲੇ ਨਾਂ ਪੈ ਗਿਆ।
ਅੱਛਾ, ਠੀਕ ਹੈ, ਠੀਕ
ਗੱਦੀ ਨਾਂ ਇਹਨਾਂ ਦਾ ਤਾਂ ਪਿਆ, ਜਿਹੜੇ ਗੱਦੀ ਲੋਕ ਇਹਨਾਂ ਨੂੰ ਰੱਖਦੇ ਆ ਉੱਥੇ ਪਹਾੜਾਂ ਦੇ ਵਿੱਚ, ਤਿੱਬਤ ਦੇ ਵਿੱਚ, ਉੱਤਰਾਖੰਡ ਦੇ ਵਿੱਚ। ਤੇ ਇਹਨਾਂ ਨੂੰ ਜਿਹੜਾ ਕੇਸੀਆਈ ਨੇ ਨਾਂ ਦਿੱਤਾ ਹੈ, ਇੱਕ ਕੇਸੀਆਈ ਸੰਸਥਾ ਹੈ ਡੌਗ ਦੀ ਸਭ ਤੋਂ ਵੱਡੀ ਜਿਹੜੀ ਕੁੱਤਿਆਂ ਦੇ ਵਿੱਚ, ਚੇਨਈ ਦੀ ਸੰਸਥਾ ਉਹ, ਉਹਨਾਂ ਨੇ ਇਹਨਾਂ ਨੂੰ ਸ਼ੀਪ ਡੌਗ ਦਾ ਨਾਮ ਦਿੱਤਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਵੇਂ ਇਹਦੇ ਪੇਰੈਂਟਸ ਪਿੱਛੇ ਤੋਂ ਬਲੱਡ ਲੈਣਾ, ਸਾਰੀਆਂ ਇੰਪੋਰਟ ਆ, ਫਾਦਰ ਮਤਲਬ ਫਾਦਰ ਵਾਲੀ ਸਾਈਡ, ਮਦਰ ਵਾਲੀ ਸਾਈਡ, ਇਹ ਮੰਨ ਲਓ ਇੰਪੋਰਟ ਹੈ ਅਮਰੀਕਾ ਤੋਂ ਜਾਂ ਹੋਰ ਕੈਨਲਾਂ ਤੋਂ, ਚੰਗੇ ਕੈਨਲਾਂ ਤੋਂ।
ਹੂੰ।
ਤਾਂ ਇਹਨਾਂ ਨੂੰ ਨਾਮ ਕੇਸੀਆਈ ਨੇ ਤਿੱਬਤਨ ਮਾਸਟਿਫ ਦਿੱਤਾ।
ਇੱਕ ਨਾ ਬਈ ਮੇਰਾ ਹੈਗਾ ਬੱਕਰੀਆਂ ਭੇਡਾਂ ਦਾ ਕੰਮ ਹਨਾ, ਉਧਰ ਜਿਹੜੇ ਪਹਾੜੀ ਲੋਕ ਆ ਉਹ ਨਾਲ ਰੱਖਦੇ ਆ ਭੇਡਾਂ ਦੇ ਤੇ ਗਲ 'ਚ ਬਈ ਉਹਦੇ ਪਾ ਦਿੰਦੇ, ਜਿਵੇਂ ਕਹਿੰਦੇ ਇਹ ਬਘਿਆੜ ਨਾਲ ਵੀ ਬਈ ਮੁਕਾਬਲਾ ਕਰ ਲੈਂਦੇ ਆ, ਕਿਉਂਕਿ ਇਹਨਾਂ ਭੇਡਾਂ ਨੂੰ ਉੱਥੇ ਬਘਿਆੜ ਪੈਂਦਾ ਤੇ ਉਹ ਭੇਡਾਂ ਵਾਲਿਆਂ ਨੇ ਰਾਖੀ ਵਾਸਤੇ ਰੱਖੇ ਨਾਲ ਬਈ।
ਹਾਂਜੀ, ਕਰ ਲੈਂਦੇ ਜੀ, ਇਹ ਸੱਚਾਈ ਹੈ। ਤੁਸੀਂ ਨਾ ਆਪਾਂ ਆਮ ਹੀ ਇੰਟਰਨੈਟ ਤੇ, YouTube ਤੇ ਵੀਡੀਓ ਦੇਖਦੇ ਆ ਵੀ ਇੱਕ ਇੱਕ ਦੋ ਦੋ ਡੌਗ ਤੇਂਦੂਏ ਨਾਲ ਟੱਕਰ ਲੈਂਦੇ ਆ ਉੱਥੇ।
ਹਾਂ,
ਇਹੀ breed ਆ ਇਕੱਲੀ ਜਿਹੜੀ ਤੇਂਦੂਏ ਦੇ ਨਾਲ ਟੱਕਰ ਲੈ ਲੈਂਦੀ ਆ।
ਉਹ ਪੱਖਰ ਵੱਢ ਕੇ ਕੀ ਕਹਿ ਦਿੰਦੇ ਆ, ਜੇ ਵੀ ਕਹਿ ਦਿੰਦੇ ਆ ਕਿ ਹੋਰ ਹੁੰਦੀ ਨਾ।
ਇਹਨਾਂ ਦੇ ਨਾਮ ਹੀ ਆ ਜੀ ਅੱਡੋ ਅੱਡ, ਜਿਵੇਂ ਦੱਸਿਆ ਵੀ ਬੱਖਰਵਾਲ ਬੱਖਰਵਾਲ ਕਹਿ ਦਿੰਦੇ ਆ, ਗੱਦੀ ਕਹਿ ਦਿੰਦੇ ਆ, ਬੂਟੀਆ ਕਹਿ ਦਿੰਦੇ ਆ ਜਿਵੇਂ।
ਠੀਕ ਹੈ, ਬੱਕਰਵਾਲ। ਠੀਕ
ਪਰ ਜਿਹੜਾ ਪਰਫੈਕਟ ਇਹਦਾ ਨਾਮ ਕੇਸੀਆਈ ਨੇ ਦਿੱਤਾ ਹੋਇਆ ਉਹ ਹਿਮਾਲਯਨ ਸ਼ੀਪ ਡੌਗ ਤੇ ਤਿੱਬਤਨ ਮਾਸਟਿਫ।
ਠੀਕ। ਤੇ ਬਾਈ ਕਿਤੇ ਤੁਸੀਂ ਨੀ ਲਾਂਭਾ ਲਿਆ ਪਿੰਡ ਚ ਕਿਸੇ ਦੇ ਮਗਰ, ਕਿਤੇ ਖੁੱਲਾ ਖੱਲਾ ਰਹਿ ਗਿਆ ਹੋਵੇ, ਪੈ ਗਿਆ ਹੋਵੇ ਕਿਸੇ ਦੇ?
ਹਾਂਜੀ, ਨਹੀਂ ਪੈ ਵੀ ਜਾਂਦੇ ਆ ਜੀ। ਹੁਣ ਮੰਨ ਕੇ ਚੱਲੋ ਕਈ ਵਾਰ ਖੁੱਲੇ ਹੁੰਦੇ ਆ ਫਾਰਮ ਤੇ ਰੱਖੇ ਆ ਆਪਣੇ, ਤੇ ਕਈ ਵਾਰ ਬਿਨਾਂ ਕੋਈ ਆਵਾਜ਼ ਮਾਰੇ ਏਦਾਂ ਸਿੱਧਾ ਹੀ ਆ ਗਿਆ ਤੇ ਅਟੈਕ ਕਰ ਦਿੰਦੇ ਆ ਕਈ ਵਾਰ।
ਹੂੰ। ਆ ਗਿਆ,
ਹਾਂਜੀ, ਹਾਂ ਕਰ ਦਿੰਦੇ।
ਦਿਲ ਕੱਢ ਦਿੰਦਾ ਉਹ ਯਾਰ। ਠੀਕ ਹੈ। ਲੈ ਬਾਈ ਕੁੱਤਾ ਰੱਖਣਾ ਤਾਂ ਇਹ ਜਿਹਾ ਰੱਖੋ, ਠੀਕ ਹੈ, ਜਿਹੜਾ ਤੁਹਾਡੀ ਵੀ ਰਾਖੀ ਕਰੇ। ਇੱਕ ਇਹ ਵਫਾਦਾਰ ਹੁੰਦੇ ਆ, ਐ ਨੀ ਵਾ ਬਾਈ ਮੇਲੇ ਤੇ ਲਈ ਫਿਰੇ, ਐ ਨੀ ਬਾਈ ਨੂੰ ਕੋਈ ਇੱਥੇ ਹੱਥ ਲਾ ਜਾਊਗਾ, ਜੇ ਕੋਈ ਇਹ ਤੇ ਹਮਲਾ ਕਰੂਗਾ ਤੇ ਇਹ ਵੀ ਬਾਈ ਪੂਰਾ ਹਨਾ ਬਾਈ ਰਾਖੀ ਕਰੂਗਾ ਪੂਰੀ ਤੇਰੀ।
ਹਾਂ, ਸਭ ਤੋਂ ਮੈਂ ਉਹੀ ਗੱਲ ਵੀ ਮਾਲਕ ਲਈ ਤਾਂ ਮਾਲਕ ਪ੍ਰਤੀ ਸਭ ਤੋਂ ਵੱਧ ਵਫਾਦਾਰ ਹੈ। ਮੰਨ ਕੇ ਮੈਂ ਫੜੀ ਬੈਠਾ, ਤੁਸੀਂ ਮੈਨੂੰ ਏਦਾਂ ਧੱਕਾ ਨਹੀਂ ਮਾਰ ਸਕਦੇ, ਹੱਥ ਨਹੀਂ ਲਾ ਸਕਦੇ।
ਸਹੀ ਆ। ਫਿਰ ਸਕੇ ਭਰਾਵਾਂ ਨਾਲੋਂ ਵੀ ਬਈ ਤਗੜਾ ਕੰਮ ਆ ਨਾ।
ਬਹੁਤ ਜ਼ਿਆਦਾ, ਹਾਂ ਬਹੁਤ ਜ਼ਿਆਦਾ। ਹੁਣ ਇਹ ਮੇਰੇ ਕੋਲੇ ਖੜਾ, ਇਹਨੂੰ ਆਇਆ ਵੀ ਉਹ ਡੌਗ ਇਹਦੇ ਮੇਰੇ ਨਹੀਂ ਆ ਰਿਹਾ, ਕਿਉਂਕਿ ਇਹ ਦੋਨੇ ਇਕੱਠੇ ਰਹਿੰਦੇ ਆ, ਉਹ ਅਲੱਗ ਰਹਿੰਦਾ, ਤੇ ਇਹਨੂੰ ਇਹ ਵੀ ਇੱਧਰ ਕਿਉਂ ਆ ਰਿਹਾ ਇੱਧਰ।
ਠੀਕ ਠੀਕ ਠੀਕ।
ਹਾਂਜੀ,
ਤੇ ਇੱਕ ਬਈ ਇੱਥੇ ਹੈਗਾ ਆਪਣਾ ਘੋੜੀਆਂ ਦਾ ਮੰਨ ਲਓ ਮੇਲਾ ਹੈਗਾ ਹਨਾ, ਤੇ ਤੁਸੀਂ ਹਰੇਕ ਸਾਲ ਲੈ ਕੇ ਆਉਣੇ ਆ, ਇੱਥੇ ਬਈ ਰਿਸਪੌਂਸ ਪਿਆਰ ਕਿਵੇਂ ਮਿਲਦਾ?
ਹੂੰ ਬਹੁਤ ਜ਼ਿਆਦਾ। ਤੁਸੀਂ ਆਹ ਇਕੱਠ ਦਿਖਾ ਦਿਓ ਵੀ ਕਹਿਣਾ ਨਹੀਂ ਚਾਹੀਦਾ, ਚਲੋ ਆਪਣੇ ਭਰਾ ਹੈ ਨਾ, ਆਪਾਂ ਵੀ ਘੋੜੀਆਂ ਰੱਖੀਆਂ ਹੋਈਆਂ, ਵੀ ਘੋੜੀਆਂ ਨੂੰ ਵੱਧ ਲੋਕ ਇਹਨਾਂ ਨੂੰ ਦੇਖਣ ਆ ਰਹੇ ਆ।
ਇਹ ਨਸਲ ਵੀ ਘੱਟ ਆਉਣਾ ਨਾ।
ਹਾਂ, ਨਸਲ ਬਹੁਤ ਘੱਟ ਆ ਜੀ, ਬਰੀਡਿੰਗ ਪਹਿਲਾਂ ਹੋਈ ਨਹੀਂ ਉਸ ਲੈਵਲ ਤੇ ਇਹਨਾਂ ਦੇ।
ਜਦੋਂ ਬਾਈ ਤੁਸੀਂ ਰੱਖੇ ਰੱਖੇ ਸੀਗੇ, ਤੁਹਾਨੂੰ ਐ ਨੀ ਆਖਿਆ ਯਾਰ ਇਹ ਚ ਤਾਂ ਪੈਸਾ ਹੈ ਨਹੀਂ ਤੇ ਤੁਸੀਂ ਆਹ breed ਤੇ ਕੰਮ ਕਰੋ, ਇਹ ਕਿਉਂ ਰੱਖੀ ਬੈਠੇ, ਇਹਨਾਂ ਨੂੰ ਕੌਣ ਪੁੱਛਦਾ?
ਹਾਂਜੀ, ਹਾਂ ਸਾਨੂੰ ਬਹੁਤ ਕਹਿੰਦੇ ਸੀ ਵੀ ਨਾ ਤਾਂ ਇਹ ਨਸਲ ਸ਼ੋਆਂ 'ਚ ਚੱਲਣੀ ਹੈ, ਨਾ ਹੀ ਇਹ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪ੍ਰੋਫੈਸ਼ਨਲ ਨਹੀਂ ਇਹ।
ਹੂੰ। ਪ੍ਰੋਫੈਸ਼ਨਲ ਨਹੀਂ ਬਣਨੀ। ਹੂੰ।
ਪਰ ਇਹਨਾਂ ਤੇ ਮੰਨ ਕੇ ਅਸੀਂ ਵੀ ਮਿਹਨਤ ਕੀਤੀ, ਹੋਰ ਵੀ ਬਹੁਤ ਭਰਾ ਆਪਣੇ ਲੱਗੇ ਹੋਏ, ਆਪਣੇ ਤੋਂ ਪਹਿਲਾਂ ਦੇ ਵੀ ਲੱਗੇ ਹੋਏ ਸੀਗੇ। ਅੱਜ ਇਹ ਸ਼ੋਆਂ 'ਚ ਵੀ ਚੱਲੇ ਆ ਜੀ, ਚੰਗੇ ਚੰਗੇ ਜਿਵੇਂ ਗ੍ਰੇਡਨ, ਡਾਬਰਮੈਨ, ਰੋਟਵੀਲਰ, ਇਹਨਾਂ ਸ਼ੋਆਂ ਦੇ ਵਿੱਚ ਰਿੰਗਾਂ ਦੇ ਵਿੱਚ ਹਰਾਉਂਦੇ ਆ ਉਹਨਾਂ ਨੂੰ ਵੀ, ਉੱਪਰ ਲੱਗਦੇ ਆ ਉਹਨਾਂ ਦੇ।
ਠੀਕ ਆ, ਓਕੇ।
ਤੇ ਬਾਕੀ ਜੇ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਆਪਾਂ ਪੰਜਾਹ ਦਿਨਾਂ ਦਾ ਢਾਈ ਲੱਖ ਦਾ ਲਿਆ ਸੀਗਾ ਜੀ।
ਪੰਜਾਹ ਦਿਨਾਂ ਤੇ ਉਦੋਂ ਘਰ ਦੇ ਨਹੀਂ ਲੜੇ ਬਈ ਤੈਨੂੰ ਯਾਰ ਬਈ ਆਹ ਕੀ ਕਰੀ ਜਾਂਦਾ?
ਹਾਂਜੀ। ਨਹੀਂ, ਕੇਰਾਂ ਤਾਂ ਕਹਿੰਦੇ ਹੁੰਦੇ ਆ ਘਰ ਦੇ, ਜੋ ਆਪਾਂ ਉਹ ਸਭ ਤੋਂ ਪਹਿਲਾਂ ਆਪਾਂ ਰੋਜਰ ਲਿਆਂਦਾ ਸੀਗਾ ਤੇ ਰੋਜਰ ਆਪਾਂ ਉਦੋਂ ਡੇਢ ਲੱਖ ਦਾ ਲਿਆ ਸੀ, ਤੇ ਉਦੋਂ ਲੋਕ ਆਪਣੇ ਪਿੰਡਾਂ ਵਾਲੇ, ਉਹ ਟਾਈਮ ਗੱਲ ਨੂੰ ਹੋ ਗਿਆ, ਤੇ ਦੇਖਣ ਆਏ ਲੋਕ ਸਾਰੇ ਵੀ ਡੇਢ ਲੱਖ ਦਾ ਕੁੱਤਾ।
ਠੀਕ ਹੈ। ਜਿਹੜਾ ਬਈ ਮਸ਼ਹੂਰ ਕੁੱਤਾ ਆ ਆਪਣਾ ਹੁਣ ਹੈਗਾ ਬਈ ਕੁੱਤਾ?
ਹਾਂ, ਜਿਹੜਾ ਮਸ਼ਹੂਰ ਹੈ, ਜਿਹਦੇ ਨਾਂ ਤੇ ਕੈਨਲ ਹੈ ਨਾ, ਆਪਣਾ ਬੋਰਡ ਸਾਹਮਣੇ ਲੱਗਿਆ ਉਹਦੇ ਨਾਂ ਤੇ ਕੈਨਲ ਆਪਣਾ ਰੋਜਰ ਕੈਨਲ। ਨਹੀਂ, ਉਹਦੀ ਡੈਥ ਹੋ ਗਈ ਜੀ।
ਠੀਕ ਹੈ, ਡੈਥ ਹੋ ਗਈ ਸੀ। ਉਹ ਬਹੁਤ ਕੁੱਤਾ ਬਈ ਮਸ਼ਹੂਰ ਹੋਇਆ ਨਾ।
ਹਾਂ, ਉਹਦੇ ਅੱਗੇ ਲੈਣ, ਹਾਂ, ਉਹਦਾ ਬੱਚਾ ਆ ਗਿਆ ਰੋਜਰ ਦਾ ਜੀ, ਉਹਦਾ ਬੱਚਾ ਅੱਗੇ ਇਹ ਆ ਗਿਆ, ਆ ਖੜਾ ਜਿਹੜਾ ਇਧਰਲੇ ਪਾਸੇ ਵਾਲਾ।
ਠੀਕ ਹੈ ਜੀ, ਠੀਕ ਹੈ। ਲੈ ਬਾਈ,
ਹਾਂਜੀ,
ਤੇ ਬਾਕੀ ਬਾਈ ਇਹਦਾ ਕਤੂਰਿਆਂ ਦੀ ਇੱਥੇ ਬਹੁਤ ਡਿਮਾਂਡ ਹੈਗੀ ਬੱਚਿਆਂ ਦੀ ਹਨਾ।
ਹਾਂ, ਬਹੁਤ ਜ਼ਿਆਦਾ।
ਤੇ ਹੁਣ ਆਪਾਂ ਵੀ ਲਿਆ ਤੀਹ ਬੱਤੀ ਹਜ਼ਾਰ ਦਾ ਕਤੂਰਾ ਲਿਆ ਹਨਾ, ਤੇ ਸਾਰੇ ਬਈ ਕਤੂਰੇ ਐ ਜਾਂਦੇ ਆ ਰੇਟ।
ਹਾਂਜੀ ਹਾਂਜੀ। ਹਾਂ, ਰੇਟ ਉੱਪਰ ਵੀ ਚਲੇ ਜਾਂਦੇ ਜੀ ਬਹੁਤ ਬੱਚੇ, ਮੰਨ ਕੇ ਚੱਲੋ ਵੀ ਪੰਜਾਹ ਤੱਕ ਵੀ ਚਲੇ ਜਾਂਦੇ ਆ।
ਠੀਕ ਹੈ, ਜਿਹਦੀ ਕੁਆਲਿਟੀ।
ਜਿਵੇਂ ਇਹਦਾ ਬੱਚਾ ਆਪਾਂ ਜੇ ਇਦਾਂ ਦੀ ਫੀਮੇਲ ਨਾਲ ਲਵਾਂਗੇ ਤਾਂ ਲੱਖ ਤੋਂ ਵੀ ਪਲੱਸ ਚਲਾ ਜਾਂਦਾ, ਦੋ ਲੱਖ 'ਚ ਵੀ ਚਲੇ ਜਾਂਦੇ ਆ।
ਠੀਕ ਹੈ,
ਪਰ ਸਟਾਰਟਿੰਗ ਇਹਨਾਂ ਦੀ ਆਪਾਂ, ਕਿਉਂਕਿ ਇਹ ਇਹ ਰੇਟ ਦਾ ਬਹੁਤ ਕਨਫਿਊਜ਼ਨ ਆ ਲੋਕਾਂ ਨੂੰ, ਜੇ ਚੰਗਾ ਬੱਚਾ ਆਪਾਂ ਕਿਤੋਂ ਵੀ ਲਵਾਂਗੇ ਨਾ, ਵੀਹ ਹਜ਼ਾਰ ਤੋਂ ਲੈ ਕੇ ਤੇ ਪੰਜਾਹ ਦੇ ਵਿੱਚ ਵਿੱਚ ਹੀ ਮਿਲਦਾ
ਠੀਕ ਹੈ। ਆਮ ਬਈ ਹਨਾ ਪੰਦਰਾਂ ਵੀਹ ਹਜ਼ਾਰ ਦਾ ਵੀ ਮਿਲ ਜਾਂਦਾ, ਤੁਸੀਂ ਤੀਹ ਹਜ਼ਾਰ ਦੇ ਪੰਜਾਹ ਹਜ਼ਾਰ। ਤੇ ਇਹਦੇ ਵਿੱਚ ਬਈ ਕਿਵੇਂ ਲੋਕ ਦੇਖਣ ਇਹ ਚ ਬਈ ਕਿਵੇਂ ਰੇਟ ਤੈਅ ਕਿਵੇਂ ਹੁੰਦਾ?
ਇਹ ਰੇਟ ਨਾ ਜੀ, ਕਿਉਂਕਿ ਇਹ ਨਸਲ ਦਾ ਲੋਕਾਂ ਨੂੰ ਜ਼ਿਆਦਾ ਨੌਲੇਜ ਨਹੀਂ, ਜਿਵੇਂ ਜਰਮਨ ਸ਼ੈਫਰਡ ਤੇ ਬਰੀਡਿੰਗ ਬਹੁਤ ਹੋਈ ਆਪਣੇ ਜੀ, ਇਹ ਨਸਲ ਤੇ ਬਰੀਡਿੰਗ ਨਹੀਂ ਹੋਈ ਤਾਂ ਲੋਕਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ।
ਹਾਂਜੀ ਹਾਂਜੀ, ਠੀਕ ਹੈ,
ਸਭ ਤੋਂ ਪਹਿਲਾਂ ਤਾਂ ਜੀ ਮੈਂ ਤਾਂ ਇਹ ਕਹਿੰਦਾ ਕਿਸੇ ਪ੍ਰੋਫੈਸ਼ਨਲ ਬਰੀਡਰ ਤੋਂ ਲਓ, ਉਹਨੂੰ ਪਤਾ ਹੁੰਦਾ ਕੁਆਲਿਟੀ ਦਾ, ਠੀਕ ਹੈ, ਉਹਨੂੰ ਪਤਾ।
ਸਹੀ ਹੈ। ਜਿਹਦਾ ਨਾਮ ਚੱਲਿਆ ਹੋਵੇ ਉਹ ਅਗਲਾ ਚੰਗ ਹਾਂ
ਹਾਂਜੀ, ਕਿਸੇ ਤੋਂ ਵੀ ਲੈ ਲਓ, ਬਰੀਡਰ ਤੋਂ ਲਓ, ਕਿਉਂਕਿ ਉਹਨੂੰ ਆਪਾਂ ਕੱਲ ਨੂੰ ਲਾਂਭਾ ਵੀ ਦੇ ਸਕਦੇ ਆ ਜੀ ਵੀ ਇਹ ਬੱਚਾ ਬਣਿਆ ਨਹੀਂ।
ਲਾਂਬਾ ਵੀ ਦੇ ਸਕਦੇ, ਉਹ ਵੀ ਡਰੂਗਾ ਬਈ ਮੇਰਾ ਨਾਂ ਹੈਗਾ ਯਾਰ ਹਨਾ, ਖਰਾਬ ਨਾ ਹੋਵੇ।
ਹਾਂ, ਹੁਣ ਤੁਸੀਂ ਆਪਣੇ ਤੋਂ ਬੱਚਾ ਲਿਆ ਤੇ ਮੰਨ ਕੇ ਅਸੀਂ ਵੀ ਆਪਾਂ ਤੁਹਾਨੂੰ ਚੰਗਾ ਦਿੱਤਾ ਆਪਦੇ ਨੂੰ ਵੀ ਚੰਗਾ ਦੇਈਏ ਆਪਾਂ, ਤੇ ਬਰੀਡਿੰਗ ਸੋਚ ਸਮਝ ਕੇ ਕਰਾਈ ਜਾਂਦੀ ਹੈ ਇਹਨਾਂ ਦੀ।
ਚੰਗਾ, ਠੀਕ ਹੈ। ਬਈ ਨਵੇਂ ਬੰਦੇ ਨੇ ਰੱਖਣਾ ਤੇ ਉਹ ਕਿੰਨੇ ਕੁ ਪੈਸਿਆਂ ਵਾਲਾ ਮੰਨ ਲਓ ਕਤੂਰਾ ਮਹਿੰਗਾ ਲਵੇ ਕਿ ਜਿਹੜਾ ਹਿਸਾਬ ਦਾ ਕੀ
ਨਵਾਂ ਬੰਦਾ ਜੀ ਵੀਹ ਤੋਂ ਲੈ ਕੇ ਤੇ ਤੀਹ ਦੇ ਵਿੱਚ ਵਿੱਚ ਤਾਂ ਲਵੇ ਹੀ ਲਵੇ, ਕਿਉਂਕਿ ਇਹ ਬਰੀਡ ਤੁਹਾਨੂੰ ਦੱਸੀ ਹੈ ਨਾ, ਵੀਹ ਹਜ਼ਾਰ ਤੋਂ ਤਾਂ ਸਟਾਰਟਿੰਗ ਹੁੰਦੇ ਆ ਚੰਗੇ ਬੱਚੇ, ਕੁਆਲਿਟੀ ਤੇ ਡਿਪੈਂਡ ਕਰਦਾ।
ਸਟਾਰਟਿੰਗ ਹੁੰਦਾ ਕੁਆਲਿਟੀ ਦੀ। ਜਿਹੜੇ ਮੰਨ ਲਓ ਨਵੇਂ ਬੰਦਿਆਂ ਕੋਲੇ ਵੀ ਘਰੇ ਸੂੰਦੀਆਂ ਕੁੱਤੀਆਂ ਹਨਾ, ਉਹ ਵੀ ਮੰਨ ਲਓ ਪੰਦਰਾਂ ਵੀਹ ਹਜ਼ਾਰ ਤੋਂ ਸਟਾਰਟਿੰਗ ਹੀ ਹੋਊਗੀ ਉਹਨਾਂ ਦੀ।
ਹਾਂਜੀ ਹਾਂਜੀ। ਹਾਂ, ਮੰਨ ਕੇ ਜਿਹੜਾ ਆਮ ਲੋਕਲ ਬੰਦੇ ਆ ਜਿਹੜੇ ਘਰੇ ਸ਼ੌਂਕ ਨੂੰ ਰੱਖੇ ਆ ਵੈਸੇ ਇੱਕ ਅੱਧਾ ਡੌਗ, ਤਾਂ ਉਹ ਵੀ ਪੰਦਰਾਂ ਤੋਂ ਇਹਨਾਂ ਦੀ ਮਤਲਬ ਸਟਾਰਟਿੰਗ ਹੋ ਜਾਂਦੀ ਹੈ ਤੇ ਵੀਹ ਪੱਚੀ ਚਲੇ ਜਾਂਦੇ ਆ। ਪਰ ਚੰਗਾ ਰੱਖਣ ਦੇ ਵਿੱਚ ਹੀ ਫਾਇਦਾ ਹੋਣਾ। ਘੋੜੀਆਂ ਦੇਖ ਲਓ ਜੀ, ਚੰਗੀਆਂ ਘੋੜੀਆਂ, ਹੁਣ ਆਪਾਂ ਘੋੜੀਆਂ ਦੀ ਮੰਡੀ 'ਚ ਖੜੇ ਆ, ਚੰਗੀ ਚੀਜ਼ ਵਿਕ ਜਾਂਦੀ ਹੈ, ਮਾੜੀ ਤਾਂ ਭਾਵੇਂ ਆਪਾਂ ਪੰਜਾਹ ਹਜ਼ਾਰ ਮੰਗ ਲਈਏ ਪੰਜਾਹ 'ਚ ਵੀ ਨਹੀਂ ਵਿਕਦੀ, ਤੇ ਚੰਗੀ ਪੰਜਾਹ ਲੱਖ 'ਚ ਵੀ ਵਿਕ ਜਾਂਦੀ।
ਚੰਗੀਆਂ ਹਾਂ ਨਹੀਂ ਵਿਕ ਵਿਕ ਜਾਂਦੀ।
ਹਾਂਜੀ।
ਤੇ ਇਹਨਾਂ ਦਾ ਬਈ ਖਾਦ ਖੁਰਾਕ ਕਿਵੇਂ ਆ, ਖਾਣਾ ਪੀਣਾ, ਮੀਟ ਮੂਟ ਤਾਂ ਨਹੀਂ ਬੜਾ ਪਾਉਣਾ ਪੈਂਦਾ ਬਈ ਇਹਨਾਂ ਨੂੰ?
ਨਹੀਂ, ਆਪਣੇ ਰੱਖਣ ਦੇ ਜਿਵੇਂ ਹੁਣ ਅਸੀਂ ਇਹਨਾਂ ਨੂੰ ਚਿਕਨ ਵੀ ਪਾਉਣੇ ਆ ਜੀ, ਤੇ ਇਹਨਾਂ ਨੂੰ ਫੀਡ ਵੀ ਪਾਉਣੇ ਆ, ਚੰਗੀ ਕੁਆਲਿਟੀ ਦੀ ਫੀਡ ਪਾਉਣੇ ਆ, ਕਿਉਂਕਿ ਅਸੀਂ ਇਹਨਾਂ ਨੂੰ ਸ਼ੋਅ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਬਾਕੀ ਨੂੰ ਰੱਖਣ ਦੇ ਇਦਾਂ ਵੀ ਜੇ ਆਪਾਂ ਨਾਰਮਲ ਘਰੇ ਰੱਖਣਾ ਹੈ, ਸ਼ੋਅ ਨਹੀਂ ਕਰਨਾ, ਤਾਂ ਇਹਨਾਂ ਨੂੰ ਆਪਾਂ ਦੇਸੀ ਡਾਈਟ ਆਪਣੀ ਲੱਸੀ ਤੇ ਦਹੀਂ ਬੈਸਟ ਹੈ ਇਹਨਾਂ ਵਾਸਤੇ, ਰੋਟੀਆਂ ਲੱਸੀ ਦਹੀਂ ਬੈਸਟ ਹੈ ਇਹਨਾਂ ਵਾਸਤੇ, ਉਹ ਪਾ ਸਕਦੇ ਆਪਾਂ।
ਦਹੀਂ ਬੈਸਟ, ਠੀਕ ਹੈ। ਲੈ ਬਾਈ ਦੋਸਤੋ, ਜਿਹੜੇ ਨੇ ਕਿਸੇ ਬਾਈ ਤੋਂ ਇਹਨਾਂ ਤੋਂ ਕੁੱਤੀ ਮੀਟ ਕਰਾਉਣੀ ਹੈ ਜਾਂ ਕਤੂਰੇ ਲੈਣੇ, ਬੱਚੇ ਲੈਣੇ ਆ ਹਨਾ, ਤੇ ਉਹ ਬਾਈ ਨਾਲ ਸੰਪਰਕ ਕਰ ਲਓ ਜੇ। ਬਾਈ ਦਾ ਪਿੰਡ ਕੋਟਲੀ ਹੈ ਤੇ ਬਾਈ ਦਾ ਬਰਗਾੜੀ ਹੈ ਬਾਈ ਜੀ।
ਹਾਂਜੀ।
ਬਾਈਆਂ ਦਾ ਸਾਂਝਾ ਕੰਮ ਆ, ਅੱਧੇ ਜਾਨਵਰ ਅਹ, ਕੋਟਲੀ ਹੁੰਦੇ ਆ, ਅੱਧੇ ਬਰਗਾੜੀ ਹੁੰਦੇ ਆ। ਤੁਸੀਂ ਇਹਨਾਂ ਨਾਲ ਫੋਨ ਤੇ ਕੰਟੈਕਟ ਕਰਕੇ ਕੋਈ ਜਾਣਕਾਰੀ ਲੈਣੀ ਹੈ ਇਹਨਾਂ ਬਾਰੇ ਜਾਂ ਬੱਚਾ ਲੈਣਾ ਜਾਂ ਕੁੱਤੀ ਮੇਟ ਕਰਾਉਣੀ ਹੈ, ਤੇ ਬਾਈ ਜੀ ਫੋਨ ਨੰਬਰ ਜ਼ਰੂਰ ਦੱਸ ਦਿਓ।
ਫੋਨ ਆਪਣਾ ਜੀ ਅਹ ਵੈਸੇ ਤਾਂ ਬੋਰਡ ਤੇ ਵੀ ਨੰਬਰ ਆ ਦਿਓ ਇੱਕ ਵਾਰੀ ਤੁਸੀਂ, ਉਹਦੇ ਆਪਣਾ ਨੰਬਰ ਦੋਨੇ ਲਿਖੇ ਹੋਏ ਆ ਬੋਰਡ ਤੇ, ਇਕਿਆਸੀ ਨੌਂ ਪੰਜਾਹ ਛੱਤੀ ਸੱਤ ਸੌ ਚੁਤਾਲੀ। ਬਾਈ ਸਵੇਗ ਆਪਣਾ ਬੋਲ।
ਚੁਰਾਨਵੇਂ ਛੇ ਸੌ ਪੰਜਾਹ ਜ਼ੀਰੋ ਪਚਵੰਜਾ ਸੌ।
ਹਾਂਜੀ।
ਠੀਕ, ਧੰਨਵਾਦ। ਹਾਂਜੀ, ਉਹ ਦੱਸਣੀ ਆ ਫੀਸ? ਨਹੀਂ,
ਫੀਸ ਰਹਿਣ ਦਿਓ।
ਲੈ ਬਾਈ ਦੋਸਤੋ, ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਜੇ। ਬਾਈ ਜ਼ਿਮੀਂਦਾਰਾਂ ਦੇ ਮੁੰਡੇ ਆ, ਵਧੀਆ ਕੰਮ ਤੋਰਿਆ ਬਾਈਆਂ ਨੇ ਹਨਾ। ਅਗਲਾ ਕਹਿੰਦਾ ਇੱਥੇ ਰੁਜ਼ਗਾਰ ਹੈ ਨਹੀਂਗਾ ਹਨਾ, ਤੇ ਆਹ ਦੇਖੋ ਸਾਰਾ ਮੇਲਾ ਬਾਈਆਂ ਨੇ ਇਕੱਠਾ ਕਰਤਾ ਇੱਥੇ। ਜਿਹੜਾ ਵੀ ਤੁਸੀਂ ਜਾਨਵਰਾਂ ਦਾ ਸ਼ੌਂਕ ਕਰੋਗੇ ਉਹ ਚ ਰਿਸਕ ਜ਼ਰੂਰ ਹੁੰਦਾ, ਪਰ ਨਾਮ ਵੀ ਬਾਈ ਬਹੁਤ ਵੱਡਾ ਬਣਦਾ ਤੇ ਨਸ਼ੇ ਪੱਤੇ ਤੋਂ ਵੀ ਬਾਈ ਦੂਰ ਰਹਿੰਦੇ ਆ, ਠੀਕ ਹੈ, ਤੇ ਵਧੀਆ ਲਿੰਕ ਬਣੇ ਆ, ਤੇ ਤੁਸੀਂ ਵੀ ਕਿਸੇ ਨਾ ਕਿਸੇ ਜਾਨਵਰ ਦਾ ਸ਼ੌਂਕ ਜ਼ਰੂਰ ਕਰੋ। ਧੰਨਵਾਦ।